ਸੋ ਇਹ ਪਾਣੀ ਵਾਲੀ ਬੱਸ ਹੁਣ ਜਲਦ ਹੀ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਨਹੀਂ ਬਲਕਿ ਪੂਰੇ ਦੇਸ਼ 'ਚੋਂ ਜੋ ਲੋਕ ਅੰਮ੍ਰਿਤਸਰ ਦੀ ਸੈਰ ਕਰਨ ਲਈ ਸੈਲਾਨੀ ਇੱਥੇ ਪਹੁੰਚਦੇ ਨੇ, ਉਹ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਝੂਟੇ ਜਲਦੀ ਲੈ ਸਕਣਗੇ। ਆਖਿਰ ਕਿੰਨਾ ਸਮਾਂ ਪੰਜਾਬੀਆਂ ਨੂੰ ਹੋਰ ਇੰਤਜ਼ਾਰ ਕਰਨਾ ਪਏਗਾ? ਮੇਰੇ ਨਾਲ ਇਸ ਵੇਲੇ ਜੋ ਇੱਥੋਂ ਦੇ ਕੰਟਰੈਕਟਰ ਨੇ, ਜਿਨ੍ਹਾਂ ਨੂੰ ਇਹ ਸਾਰੀ ਜ਼ਿੰਮੇਵਾਰੀ ਸਰਕਾਰ ਵੱਲੋਂ ਦਿੱਤੀ ਗਈ ਹੈ, ਸੰਜੀਵ ਅਗਰਵਾਲ ਮੇਰੇ ਨਾਲ ਨੇ। ਸੰਜੀਵ ਜੀ, ਇਹ ਦੱਸੋ, ਇਹ ਬੱਸ ਹੁਣ ਕਦੋਂ ਤੱਕ ਪੰਜਾਬੀਆਂ ਦਾ, ਕਿਉਂਕਿ ਸਬਰ ਕਾਫੀ ਦੇਰ ਤੋਂ ਲੋਕ ਇੰਤਜ਼ਾਰ ਕਰਨੇ ਕਿ ਕਰ ਰਹੇ ਨੇ ਕਿ ਪਾਣੀ ਵਾਲੀ ਬੱਸ ਦੇ ਵਿੱਚ ਝੂਟੇ ਲੈਣ, ਕਿੰਨਾ ਕੁ ਸਬਰ ਹੋਰ ਕਰਨਾ ਪਏਗਾ?
ਪੰਦਰਾਂ ਤੋਂ ਵੀਹ ਦਿਨ ਸਬਰ ਦਾ ਟਾਈਮ ਹੋਰ ਹੈ ਜੀ, ਉਸ ਤੋਂ ਬਾਅਦ ਇਹ ਬੱਸ ਜਿਹੜੀ ਹੈ ਕਮਰਸ਼ੀਅਲੀ ਸਟਾਰਟ ਹੋ ਸਕਦੀ ਹੈ ਜੀ।
ਇਸ ਬੱਸ ਦੇ ਵਿੱਚ ਕੀ ਵਿਸ਼ੇਸ਼ਤਾਵਾਂ ਨੇ ਜੀ?
ਅਠਤਾਲੀ ਸੀਟਰ ਬੱਸ ਹੈ ਜੀ। ਸਭ ਤੋਂ ਨਵਾਂ ਡਿਜ਼ਾਈਨ ਹੈ ਇਹ, ਜਿਹੜਾ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਡਿਜ਼ਾਈਨ ਹੈ ਉਹ ਹੈ, ਔਰ ਇਹਦੀ ਜਿਹੜੀ ਇੰਜਨ ਤੇ ਚੈਸੀ ਹੈ ਉਹ ਸਕੈਨੀਆ ਕੰਪਨੀ ਦੀ ਹੈ, ਸਵੀਡਨ ਦੀ ਕੰਪਨੀ ਹੈ, ਤੇ ਜਿਹੜੀ ਇਹਦੀ ਹੱਲ ਆ ਉਹ ਅਮਰੀਕਾ 'ਚ ਤਿਆਰ ਹੋ ਕੇ ਆਈ ਹੈ, ਤੇ ਦੁਨੀਆ ਦੀਆਂ ਜਿਹੜੀਆਂ ਬੈਸਟ ਟੈਕਨੋਲੋਜੀਜ਼ ਨੇ ਉਹਦੇ ਨਾਲ ਇਹ ਬੱਸ ਤਿਆਰ ਹੋਈ ਹੈ ਜੀ।
ਜੋ ਲੋਕ ਇਸ ਬੱਸ ਦੇ ਵਿੱਚ ਸਵਾਰ ਹੋਣਾ ਚਾਹੁੰਦੇ ਨੇ, ਆਖਿਰ ਉਹਨਾਂ ਨੂੰ ਕੀ ਕੀ ਜੋ ਪ੍ਰਕਿਰਿਆ ਹੈ ਉਹਦੇ ਵਿੱਚੋਂ ਲੰਘਣਾ ਪਏਗਾ? ਜੇਕਰ ਅੰਮ੍ਰਿਤਸਰੋਂ ਕਿਸੇ ਨੇ ਇੱਥੇ ਆਉਣਾ ਜਾਂ ਫਿਰ ਇੱਥੋਂ ਜੇਕਰ ਕਿਸੇ ਨੇ ਹਰੀਕੇ ਝੀਲ ਦੇ ਵਿੱਚ ਜਾਣਾ, ਉਹਨਾਂ ਨੂੰ ਕਿੰਨੇ ਪੈਸੇ ਦੇਣੇ ਪੈਣਗੇ ਇਸ ਲਈ?
ਜਿਸ ਬੰਦੇ ਨੇ ਇੱਥੇ ਪਹੁੰਚਣਾ ਜੀ ਹਰੀਕੇ, ਇੱਥੇ ਆ ਕੇ ਉਹਨੇ ਅੱਠ ਸੌ ਰੁਪਏ ਦੀ ਟਿਕਟ ਲੈਣੀ ਹੈ। ਉਹਨੇ ਇੱਕ ਘੰਟੇ ਦੇ ਲਗ ਜਾਗੇ ਦਾ ਟੂਰ ਹੈ, ਇੱਕ ਘੰਟੇ ਵਾਸਤੇ ਅੱਠ ਸੌ ਰੁਪਈਏ ਦਾ ਉਹਦਾ ਹੋਏਗਾ। ਤੇ ਜਿਨ੍ਹਾਂ ਨੇ ਅੰਮ੍ਰਿਤਸਰ ਆਉਣਾ, ਸਰਕਾਰ ਨੇ ਉਹਨਾਂ ਵਾਸਤੇ ਉੱਥੋਂ ਏਸੀ ਸਵਾਰੀ ਦਾ ਅਰੇਂਜਮੈਂਟ ਕੀਤਾ, ਉੱਥੋਂ ਦੀ ਲੈ ਕੇ ਆਉਣਗੇ, ਇੱਥੇ ਦਾ ਟੂਰ ਕਰਾ ਕੇ ਵਾਪਸ ਫਿਰ ਦੁਬਾਰਾ ਅੰਮ੍ਰਿਤਸਰ ਡਰੋਪ ਕਰਨ ਤੱਕ ਦੀ ਜ਼ਿੰਮੇਵਾਰੀ ਹੋਏਗੀ, ਤੇ ਉਹਦੇ ਵਾਸਤੇ ਦੋ ਹਜ਼ਾਰ ਰੁਪਈਆ ਰੇਟ ਜਿਹੜਾ ਉਹ ਸਰਕਾਰ ਨੇ ਤੈਅ ਕੀਤਾ ਜੀ।
ਸਰ, ਜਦੋਂ ਬਾਰਾਂ ਦਸੰਬਰ ਨੂੰ ਇਸ ਬੱਸ ਦੀ ਸ਼ੁਰੂਆਤ ਕੀਤੀ ਗਈ ਸੀ ਰਸਮੀ ਤੌਰ ਤੇ, ਉਸ ਵੇਲੇ ਇੱਕ ਪੀਲੇ ਰੰਗ ਦੀ ਬੱਸ ਸੀ ਜਿਸ ਨੂੰ ਹੁਣ ਕਿਹਾ ਜਾ ਰਿਹਾ ਕਿ ਵਾਪਸ ਗੋਆ ਭੇਜ ਦਿੱਤਾ ਗਿਆ। ਉਸ ਦੇ ਵਿੱਚ ਔਰ ਇਸ ਬੱਸ ਦੇ ਵਿੱਚ ਕੀ ਅੰਤਰ ਹੈ?
ਉਹ ਬੱਸ ਛੋਟੀ ਬੱਸ ਸੀ ਜੀ, ਬੱਤੀ ਸੀਟਰ ਬੱਸ ਸੀ, ਔਰ ਉਹ ਕੰਪਨੀ ਨੇ ਇੱਕ ਟਰਾਇਲ ਬੱਸ ਭੇਜੀ ਸੀ। ਉਹਨਾਂ ਨੇ ਕੋਈ ਆਪਣੇ ਜਿਹੜੇ ਟੈਕਨੀਕਲ ਚੀਜ਼ਾਂ ਨੂੰ ਚੈੱਕ ਕਰਨ ਵਾਸਤੇ ਉਹ ਬੱਸ ਭੇਜੀ ਸੀ, ਤੇ ਜਿਹੜੀ ਇਹ ਬੱਸ ਹੈ ਇਹ ਹੁਣ ਸਾਡੇ ਕੋਲ ਪਹੁੰਚ ਗਈ ਹੈ, ਤੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਡੀ ਉਮੀਦ ਹੈ ਕਿ ਅਸੀਂ ਇਹਨੂੰ ਕਮਰਸ਼ੀਅਲੀ ਸਟਾਰਟ ਕਰ ਦਿਆਂਗੇ।
ਇਹ ਹਨ ਸੰਜੀਵ ਅਗਰਵਾਲ, ਇਹਨਾਂ ਦਾ ਕਹਿਣਾ ਕਿ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਇਸ ਬੱਸ ਨੂੰ ਜੋ ਹੈ ਆਮ ਲੋਕਾਂ ਦੇ ਲਈ ਚਲਾਇਆ ਜਾਏਗਾ। ਪਰ ਇਸ ਬੱਸ ਦੇ ਵਿੱਚ ਕੀ ਕੀ ਵਿਸ਼ੇਸ਼ਤਾਵਾਂ ਨੇ, ਕੀ ਖਾਸੀਅਤ ਹੈ, ਅਸੀਂ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜੋ ਲੋਕ ਹਰੀਕੇ ਦੇ ਇਸ ਜੋ ਇੱਥੇ ਟਰਮੀਨਲ ਬਣਾਇਆ ਗਿਆ ਹੈ, ਉਹ ਇੱਥੋਂ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਜੋ ਕਰੀਬ ਪੰਜ ਕਿਲੋਮੀਟਰ ਦਾ ਸਫ਼ਰ ਹੈ ਹਰੀਕੇ ਜੋ ਝੀਲ ਦਾ ਕੰਢਾ ਹੈ ਉੱਥੋਂ ਤੱਕ ਜਾਣਗੇ। ਔਰ ਬੱਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਅਸੀਂ ਵਧੀਆ ਏਸੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਹਾਂ, ਉਸ ਤਰ੍ਹਾਂ ਦੀਆਂ ਸੀਟਾਂ ਇਸ ਬੱਸ ਦੇ ਵਿੱਚ ਲਗਾਈਆਂ ਗਈਆਂ ਨੇ। ਕੁੱਲ ਅਠਤਾਲੀ ਸੀਟਾਂ ਨੇ ਜਿਸ 'ਤੇ ਲੋਕ ਬੈਠ ਕੇ ਹਰੀਕੇ ਝੀਲ ਦਾ ਆਨੰਦ ਮਾਣ ਸਕਣਗੇ, ਹਰੀਕੇ ਝੀਲ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਪੰਛੀ ਜੋ ਹਨ ਉਹਨਾਂ ਨੂੰ ਦੇਖ ਸਕਣਗੇ। ਔਰ ਖਾਸ ਤੌਰ ਕੇ ਤੌਰ 'ਤੇ ਜੋ ਇੰਤਜ਼ਾਮ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੇਫਟੀ ਜੈਕਟਸ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਵੀ ਅਣਸੁਖਾਈ ਅਣ ਸੁਖਾਵੀਂ ਘਟਨਾ ਜੋ ਹੈ ਉਹ ਕਿਸੇ ਤਰ੍ਹਾਂ ਦੀ ਨਾ ਵਾਪਰ ਸਕੇ, ਕਿਸੇ ਵੀ ਯਾਤਰੀ ਨੂੰ ਜੋ ਹੈ ਕੋਈ ਪਰੇਸ਼ਾਨੀ ਨਾ ਹੋਵੇ, ਉਸ ਲਈ ਖਾਸ ਤੌਰ ਤੇ। ਹਾਲਾਂਕਿ ਇਸ ਦੇ ਵਿੱਚ ਜੋ ਵਿਦੇਸ਼ੀ ਚਾਲਕ ਨੇ ਬੱਸ ਦੇ, ਉਹਨਾਂ ਤੋਂ ਇਲਾਵਾ ਕਈ ਹੋਰ ਟ੍ਰੇਨਰਸ ਵੀ ਇਸ ਬੱਸ ਦੇ ਵਿੱਚ ਤਿਆਰ, ਤੈਰਾਕੀ ਜੋ ਹਨ ਉਹ ਵੀ ਇਸ ਬੱਸ ਦੇ ਵਿੱਚ ਹਰ ਵੇਲੇ ਮੌਜੂਦ ਰਿਹਾ ਕਰਨਗੇ ਤਾਂ ਜੋ। ਔਰ ਤੁਸੀਂ ਦੇਖ ਰਹੇ ਹੋ ਕਿ ਜੋ ਪੁਰਾਣੀ ਬੱਸ ਸੀ ਉਸ ਦੇ ਮੁਕਾਬਲੇ ਕਾਫੀ ਇਸ ਬੱਸ ਦੇ ਵਿੱਚ ਅੰਤਰ ਨਜ਼ਰ ਆ ਰਿਹਾ, ਕਿਉਂਕਿ ਜੇਕਰ ਉਸ ਬੱਸ ਦਾ ਅਸੀਂ ਜ਼ਿਕਰ ਕਰੀਏ ਤਾਂ ਜਦੋਂ ਉਸ ਬੱਸ ਦੇ ਸਟੀਅਰਿੰਗ ਦੀਆਂ ਤਸਵੀਰਾਂ ਲੋਕਾਂ ਦੇ ਸਾਹਮਣੇ ਆਈਆਂ ਸਨ ਤਾਂ ਉਸ ਦੇ ਉੱਪਰ ਮਹਿੰਦਰਾ, ਜੋ ਕਿ ਭਾਰਤੀ ਕੰਪਨੀ ਹੈ, ਉਸ ਦਾ ਸਟੀਅਰਿੰਗ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਉਹ ਬੱਸ ਨਹੀਂ ਬਲਕਿ ਘੜੁੱਕਾ ਹੈ। ਸੋਸ਼ਲ ਮੀਡੀਆ ਤੇ ਕਾਫੀ ਉਸ ਬਾਰੇ ਚਰਚਾਵਾਂ ਹੁੰਦੀਆਂ ਸਨ। ਔਰ ਉਸ ਬੱਸ ਦੇ ਬਾਰੇ ਦੁਬਾਰਾ ਗੱਲ ਕਰਦਿਆਂ ਮੈਂ ਇਹ ਗੱਲ ਕਹਿਣੀ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਕਿ ਜਦੋਂ ਉਸ ਬੱਸ ਦਾ ਟਰਾਇਲ ਹੋਇਆ ਸੀ, ਟਰਾਇਲ ਤੋਂ ਬਾਅਦ ਜਦੋਂ ਰਸਮੀ ਤੌਰ ਤੇ ਉਸ ਦੀ ਸ਼ੁਰੂਆਤ ਕੀਤੀ ਗਈ ਤਾਂ ਚਾਲਕ ਦੀ ਸੀਟ ਤੋਂ ਠੀਕ ਪਿਛਲੀ ਪਿਛਲੀ ਸੀਟ ਤੇ ਬੈਠ ਕੇ ਜੋ ਹੈ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਹਰੀ ਝੰਡੀ ਦਿੱਤੀ ਸੀ। ਔਰ ਉਸ ਤੋਂ ਬਾਅਦ ਇਹ ਵੀ ਸਵਾਲ ਖੜੇ ਹੋਏ ਸਨ ਕਿ ਚੋਣਾਂ ਤੋਂ ਠੀਕ ਪਹਿਲਾਂ ਇਸ ਬੱਸ ਨੂੰ ਚਲਾ ਕੇ ਕਿਤੇ ਨਾ ਕਿਤੇ ਅਕਾਲੀ ਦਲ ਕੋਈ ਸਿਆਸੀ ਲਾਹਾ ਜ਼ਰੂਰ ਲੈਣਾ ਚਾਹੁੰਦਾ ਹੈ, ਪਰ ਉਸ ਬੱਸ ਨੂੰ ਚਲਾਉਣ ਤੋਂ ਬਾਅਦ ਅਕਾਲੀ ਦਲ ਨੂੰ ਫਾਇਦਾ ਹੋਇਆ ਜਾਂ ਨੁਕਸਾਨ, ਇਸ ਬਾਰੇ ਗਿਆਰਾਂ ਤਰੀਕ ਤੱਕ ਦਾ ਇੰਤਜ਼ਾਰ ਕਰਨਾ ਪਏਗਾ।